ਆਪਾਂ ਜਿੱਥੇ ਬੈਠੇ ਹਾਂ ਗੁਰਦੁਆਰਾ ਸਾਹਿਬ ਆ, ਆਪਾਂ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਚਲੇ ਜਾਈਏ ਉੱਥੇ ਗੁਰਦੁਆਰਾ ਸਾਹਿਬ ਹੁੰਦਾ ਹੈ। ਇਹਦੀ ਆਰੰਭਤਾ ਕਿੱਥੋਂ ਹੁੰਦੀ ਆ? guru nanak sahib ਜਦੋਂ ਉਦਾਸੀਆਂ ਤੇ ਜਾਂਦੇ ਆ ਤਾਂ ਜਿੱਥੇ ਜਾ ਕੇ guru nanak sahib ਜੀ ਬੈਠਦੇ ਆ ਉਹਨੂੰ ਕਿਹਾ ਜਾਂਦਾ ਵਾ ਸੰਗਤ। ਕਲਕੱਤੇ ਵਾਲੇ ਪਾਸੇ ਗੁਰਦੁਆਰਾ ਸਾਹਿਬ ਆ, ਕੱਚੀ ਸੰਗਤ, ਪੱਕੀ ਸੰਗਤ, ਛੋਟੀ ਸੰਗਤ, ਬੜੀ ਸੰਗਤ। ਜਿੱਥੇ ਜਿੱਥੇ guru sahib ਗਏ, ਜਿੱਥੇ ਬਹਿ ਕੇ ਉਹਨਾਂ ਨੇ ਉਪਦੇਸ਼ ਦਿੱਤਾ। ਹੁਣ guru sahib ਤਾਂ ਇੱਕ ਥਾਂ ਤੇ ਗਏ, ਉਹਦੇ ਤੋਂ ਬਾਅਦ ਅੱਗੇ ਚਲੇ ਗਏ, ਪਰ ਜਿੱਥੇ ਵੀ guru sahib ਗਏ ਉੱਥੇ ਸੰਗਤ ਕਾਇਮ ਕਰ ਗਏ, ਜਿਹਨੇ ਸਾਨੂੰ ਜਥੇਬੰਦਕ ਕੀਤਾ। ਜਿੱਥੇ ਵੀ guru nanak sahib ਗਏ ਤੇ ਜਦੋਂ guru sahib ਤੁਰਨ ਲੱਗਦੇ ਸਨ ਤੇ ਸੁਭਾਵਿਕ ਆ ਵੀ ਸੰਗਤਾਂ ਪੁੱਛਦੀਆਂ ਸੀ ਵੀ guru sahib ਤੁਸੀਂ ਤੇ ਚੱਲੇ ਹੋ ਤੇ ਅਸੀਂ ਹੁਣ ਫੇਰ ਕਿਹਦੇ ਨਾਲ ਜੁੜਾਂਗੇ? ਤਾਂ guru sahib ਨੇ ਆਖਿਆ ਕਿ ਸ਼ਬਦ ਨਾਲ, ਬਾਣੀ ਨਾਲ। ਜਿਹੜਾ guru ਨੇ ਉਪਦੇਸ਼ ਦਿੱਤਾ ਉਹ ਬਾਣੀ। guru sahib ਸਰੀਰ ਕਰਕੇ ਅੱਗੇ ਚਲੇ ਗਏ, ਪਰ ਸੰਗਤ ਨੂੰ ਉੱਥੇ ਬਾਣੀ ਦੇ ਗਏ, ਸ਼ਬਦ ਦੇ ਗਏ। ਜਿੱਥੇ guru sahib ਬੈਠੇ, ਜਿੱਥੈ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਉਹ ਥਾਂ ਮੁਬਾਰਕ ਹੋ ਗਈ, ਉਹ ਸੰਗਤ ਕਾਇਮ ਹੋ ਗਈ ਉੱਥੇ। ਉੱਥੇ ਸੰਗਤ ਨੇ ਆਪਣੇ ਆਪ ਨੂੰ guru ਦੇ ਨਾਲ ਜੋੜਨ ਲਈ, ਰੱਬ ਨਾਲ ਜੋੜਨ ਲਈ ਗੁਰ ਸ਼ਬਦ ਦੇ ਨਾਲ ਆਪਣੇ ਆਪ ਨੂੰ ਪੱਕਾ ਜੋੜ ਲਿਆ। ਉੱਥੇ ਉੱਥੇ ਬਣ ਗਈਆਂ ਸੰਗਤਾਂ। ਬਾਣੀ ਦੇ ਵਿੱਚ ਵਾਰ-ਵਾਰ ਜਿਹੜੀ ਸੰਗਤ ਦੀ ਵਡਿਆਈ ਆ ਕੋਈ ਐਵੇਂ ਨਹੀਂ ਹੈ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ। ਰੋਜ਼ ਆਪਾਂ ਸੋਦਰ ਦੇ ਅੰਦਰ ਪਾਠ ਕਰਦੇ ਹਾਂ, ਰਹਿਰਾਸ ਸਾਹਿਬ ਦੇ ਅੰਦਰ। ਭਈ ਪ੍ਰਾਪਤ ਮਾਨੁਖ ਦੇਉ ਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਿਲ ਸਾਧ ਸੰਗਤ ਤੋਂ ਭਾਵ ਵੀ guru ਕੀ ਸੰਗਤ।
ਗੁਰ ਸੰਗਤ, ਜਿੱਥੇ guru ਵਿੱਚ ਹੈ, ਸ਼ਬਦ ਵਿੱਚ ਹੈ, ਰੱਬ ਵਿੱਚ ਹੈ, ਉਹਨੂੰ ਸੰਗਤ ਕਿਹਾ ਗਿਆ। ਤੋ ਅੱਜ ਜਿਵੇਂ ਆਪਾਂ ਬੈਠੇ ਹਾਂ, ਇਹਦੀ ਆਰੰਭਤਾ ਗੁਰੂ ਨਾਨਕ ਸਾਹਿਬ ਨੇ ਕੀਤੀ ਹੈ। ਤੇ ਉਹ ਸੰਗਤਾਂ ਫਿਰ ਅੱਗੇ ਤੋਂ ਅੱਗੇ ਧਰਮਸ਼ਾਲਾਵਾਂ ਪਹਿਲਾਂ ਕਿਹਾ ਗਿਆ, ਫਿਰ ਗੁਰਦੁਆਰੇ ਕਿਹਾ ਗਿਆ। guru ਨੇ ਆਖਿਆ ਗੁਰਦੁਆਰੇ ਹੋਏ ਸੋਝੀ ਪਾਇਸੀ। ਤੋ ਪਹਿਲਾ ਨੁਕਤਾ ਆਪਾਂ ਸਾਰਿਆਂ ਨੇ ਜੀਵਨ ਦੇ ਵਿੱਚ ਇਹੀ ਅਹਿਮ ਰੱਖਣਾ ਹੈ ਕਿ ਹਰ ਰੋਜ਼ guru ਦੀ ਸੰਗਤ ਕਰਨੀ ਹੈ। ਭਾਵ ਹਰ ਰੋਜ਼ ਅਸੀਂ ਗੁਰਦੁਆਰੇ ਆਉਣਾ ਹੈ, ਗੁਰਦੁਆਰੇ ਆਣ ਕੇ ਗੁਰਬਾਣੀ ਦਾ ਪਾਠ ਕਰਨਾ ਹੈ ਜਾਂ ਸੁਣਨਾ ਹੈ, ਕਥਾ ਕੀਰਤਨ, ਇਹਦੀ ਆਰੰਭਤਾ ਗੁਰੂ ਨਾਨਕ ਸਾਹਿਬ ਕਰਕੇ ਗਏ ਆ ਤੇ ਆਪਾਂ ਸਾਰੇ ਗੁਰੂ ਨਾਨਕ ਸਾਹਿਬ ਦੇ ਸਿੱਖ ਵਾਂ। ਇਸ ਕਰਕੇ ਸਿੱਖ ਦੇ ਜੀਵਨ ਦਾ ਪਹਿਲਾ ਅਹਿਮ ਅੰਗ ਹੈ ਗੁਰਦੁਆਰੇ ਹਾਜ਼ਰੀ ਭਰਨੀ, ਮਨ ਕਰਕੇ ਗੁਰ ਸ਼ਬਦ ਨਾਲ ਜੁੜਨਾ। ਤੇ guru ਨੇ ਤੇ ਇੱਕ ਹੋਰ ਵੀ ਸਿਧਾਂਤ ਦਿੱਤਾ, ਭਾਈ ਗੁਰਦਾਸ ਜੀ ਨੇ ਆਖਿਆ, ਏਕ ਸਿੱਖ ਦੋਏ ਸਾਧ ਸੰਗ। ਤੁਸੀਂ ਘਰੇ ਵੀ ਬੈਠੇ ਹੋ ਨਾ, ਤੇ ਆਪਾਂ ਘਰ ਦੇ ਵਿੱਚ 2 ਆ, 3 ਵਾਂ, 4 ਵਾਂ, 5 ਵਾਂ, ਜਿਤਨੇ ਵੀ ਆ, ਆਪਾਂ ਘਰ ਦੇ ਵਿੱਚ ਵੀ ਗੁਰਬਾਣੀ ਦਾ ਪਾਠ ਕਰੀਏ, guru ਦੀਆਂ ਸਿੱਖ ਜਰਨੈਲਾਂ ਦੀਆਂ ਬਾਤਾਂ ਪਾਈਏ, ਉਹ ਕੀ ਹੋ ਗਈ ਸਾਡੇ ਘਰ ਦੇ ਵਿੱਚ? ਇੱਕ ਸਿੱਖ ਦੋਏ ਸਾਧ ਸੰਗ, ਉਹ ਵੀ guru ਦੀ ਸੰਗਤ ਹੋ ਗਈ। ਪਰ guru ਦੇ ਆਣ ਕੇ ਦਰ ਤੇ ਦਰਸ਼ਨ ਵੀ ਕਰਨੇ ਆ ਤਾਂ ਗੁਰਦੁਆਰੇ ਵੀ ਹਾਜ਼ਰੀਆਂ ਭਰੀਏ। ਇਹਨਾਂ ਨੁਕਤਿਆਂ ਨੂੰ ਆਪਣੇ ਜੀਵਨ ਦੇ ਵਿੱਚ ਅਹਿਮ ਥਾਂ ਦੇਣੀ ਆ, ਕਿਉਂਕਿ ਵੇਖੋ ਪਦਾਰਥਵਾਦੀ ਯੁੱਗ ਵਾ। ਅੱਜ ਦੇ ਪਦਾਰਥਵਾਦੀ ਯੁੱਗ ਦੇ ਵਿੱਚ ਅਸੀਂ ਸ਼ਹਿਰਾਂ ਦੇ ਵਿੱਚ ਵੇਖਦੇ ਹਾਂ, ਪੈਸੇ ਦੀ ਕੋਈ ਕਮੀ ਨਹੀਂ ਹੈ ਬਹੁਤੀ, ਪੈਸਾ ਹੈ, ਪਰ ਘਰਾਂ ਦੇ ਵਿੱਚ ਸ਼ਾਂਤੀ ਨਹੀਂ ਹੈ, ਟਿਕਾ ਨਹੀਂ ਹੈ, ਸਹਿਜ ਨਹੀਂ ਹੈ। ਪਰਿਵਾਰ ਇੱਕ ਥਾਂ ਤੇ ਬਹਿ ਕੇ ਗੱਲਬਾਤ ਕਰੇ, ਉਹ ਮਾਹੌਲ ਨਹੀਂ ਹੈ। ਤਾਂ guru ਨੇ ਕਿੱਡਾ ਵੱਡਾ ਸਿਧਾਂਤ ਸਾਨੂੰ ਪਹਿਲਾਂ ਦਿੱਤਾ ਸਤ ਸੰਗਤ ਦਾ, ਘਰੇ ਵੀ ਸੰਗਤ ਤੇ ਗੁਰਦੁਆਰੇ ਵੀ ਸੰਗਤ। ਜੇ ਅਸੀਂ guru ਨਾਲ ਜੁੜੇ ਹਾਂ, ਸਾਡੇ ਜੀਵਨ ਵਿੱਚ ਆਵੇਗਾ ਸਬਰ, ਸਾਡੇ ਜੀਵਨ ਵਿੱਚ ਆਵੇਗਾ ਸਹਿਜ। ਜਦੋਂ ਸਹਿਜ ਆ ਗਿਆ ਤਾਂ ਭਾਵੇਂ ਬਹੁਤਾ ਪੈਸਾ ਹੋਵੇ ਜਾਂ ਨਾ ਹੋਵੇ, ਅਸੀਂ ਤਾਂ ਵੀ ਸੁਖੀ ਹੋਵਾਂਗੇ। ਇੱਕ ਬੜਾ ਪਿਆਰਾ ਸ਼ਬਦ ਆ guru ਦਾ, ਬਸਤਾ ਟੂਟੀ ਝੌਂਪੜੀ, ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਭਰਮਿੰਨਾ, ਮਿੱਤਰ ਨਾ ਇਠ ਧਨ ਰੂਪ ਹੀਣ ਕਿਛ ਸਾਕ ਨਾ ਛਿੰਨਾ। ਪਰ ਕੀ ਸਿਧਾਂਤ ਦਿੱਤਾ? ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਕੁਛ ਵੀ ਨਾ ਹੋਵੇ, ਪਰ ਜੇ ਅਸੀਂ ਗੁਰਬਾਣੀ ਦੇ ਨਾਲ ਜੁੜੇ ਹਾਂ, ਅਸੀਂ ਰਾਜੇ ਹਾਂ, ਰੱਜੇ ਹੋਏ ਹਾਂ, ਅਸੀਂ ਸਬਰ ਵਿੱਚ ਵਾਂ, ਅਸੀਂ ਸਹਿਜ ਵਿੱਚ ਹਾਂ। ਤੋ ਅੱਜ ਦੇ ਪਦਾਰਥਵਾਦੀ ਯੁੱਗ ਦੇ ਵਿੱਚ ਅਸੀਂ ਸਾਰਿਆਂ ਨੇ ਇਸ ਗੱਲ ਤੇ ਧਿਆਨ ਦੇਣਾ ਵਾ, ਘਰ ਵਿੱਚ ਵੀ ਤੇ ਗੁਰਦੁਆਰੇ ਆਣ ਕੇ ਵੀ ਸੰਗਤ ਕਰੀਏ, ਬਾਣੀ ਨਾਲ ਜੁੜੀਏ।